ਦੋਸਤੋ, ਸਤਿ ਸ਼੍ਰੀ ਅਕਾਲ। ਇਹ ਹੈ ਪੰਜਾਬ ਦਾ ਵਿਰਾਸਤੀ ਰੁੱਖ ਨਿੰਮ। ਨਿੰਮ ਅਨੇਕਾਂ ਪੱਖਾਂ ਤੋਂ ਗੁਣਕਾਰੀ ਰੁੱਖ ਹੈ। ਜਿੱਥੇ ਇਸ ਦੀ ਲੱਕੜ ਅਨੇਕਾਂ ਪੱਖਾਂ ਤੋਂ ਉਪਯੋਗੀ ਹੈ, ਉੱਥੇ ਇਹ ਵਾਤਾਵਰਣਕ ਪੱਖ ਤੋਂ ਵੀ ਬੇਹੱਦ ਲਾਭਕਾਰੀ, ਗੁਣਕਾਰੀ ਹੈ। ਨਿੰਮ ਦੇ ਰੁੱਖ ਦਾ ਪੰਜਾਬੀ ਸੱਭਿਆਚਾਰ ਦੇ ਵਿੱਚ ਵੀ ਵਿਸ਼ੇਸ਼ ਮਹੱਤਵ ਹੈ। ਪੰਜਾਬੀ ਲੋਕ ਗੀਤਾਂ ਦੇ ਵਿੱਚ ਵੱਖ-ਵੱਖ ਰੂਪਾਂ ਦੇ ਵਿੱਚ ਨਿੰਮ ਦਾ ਜ਼ਿਕਰ ਕੀਤਾ ਮਿਲਦਾ ਹੈ। ਨਿੰਮ ਦੀ ਲੱਕੜ ਵੱਖ-ਵੱਖ ਤਰ੍ਹਾਂ ਦਾ ਫਰਨੀਚਰ ਬਣਾਉਣ ਦੇ ਲਈ ਉਪਯੋਗੀ ਹੈ। ਤਾਂ ਨਿੰਮ ਦਾ ਜੋ ਘੋਟਣਾ ਹੈ, ਉਹ ਖਾਸ ਕਰਕੇ ਪ੍ਰਸਿੱਧ ਹੈ। ਲੋਕ ਗੀਤਾਂ ਦੇ ਵਿੱਚ ਨਿੰਮ ਦੀ ਲੱਕੜ ਲਿਆ ਕੇ ਘੋਟਣਾ ਬਣਾਉਣ ਸੰਬੰਧੀ ਜ਼ਿਕਰ ਕੀਤਾ ਮਿਲਦਾ ਹੈ। ਕੁਝ ਇਸੇ ਤਰ੍ਹਾਂ ਹੀ ਜੋ ਸੰਦੂਕ ਕਦੇ ਵਸਤੂਆਂ ਸਾਂਭਣ ਦੇ ਲਈ, ਖਾਸ ਕਰਕੇ ਔਰਤਾਂ ਦਾ ਜੋ ਸਮਾਨ ਹੁੰਦਾ ਸੀ, ਉਸ ਦੀ ਸਾਂਭ ਸੰਭਾਲ ਦੇ ਲਈ ਉਪਯੋਗੀ ਹੁੰਦਾ ਸੀ, ਤਾਂ ਉਸ ਨੂੰ ਬਣਾਉਣ ਦੇ ਲਈ ਵੀ ਨਿੰਮ ਦੀ ਲੱਕੜ ਦਾ ਉਪਯੋਗ ਕੀਤਾ ਜਾਂਦਾ ਸੀ। ਤੇ ਨਾਲ ਦੀ ਨਾਲ ਨਿੰਮ ਦਵਾਈਆਂ ਦੇ ਪੱਖ ਤੋਂ ਬਹੁਤ ਉਪਯੋਗੀ ਹੈ। ਜਿਸ ਘਰ ਨਿੰਮ ਹੋਵੇ, ਉਸ ਘਰ ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਸਰੀਰਕ ਬਿਮਾਰੀਆਂ ਦੇ ਦੂਰ ਰਹਿਣ ਸੰਬੰਧੀ ਵਿਸ਼ਵਾਸ ਕੀਤਾ ਜਾਂਦਾ ਰਿਹਾ ਹੈ। ਇਸੇ ਤਰ੍ਹਾਂ ਹੀ ਨਿੰਮ ਦੇ ਵੱਖ-ਵੱਖ ਭਾਗ, ਨਿੰਮ ਦੀ ਛਿੱਲ, ਨਿੰਮ ਦੇ ਪੱਤੇ ਵੱਖ-ਵੱਖ ਦਵਾਈਆਂ ਦੇ ਰੂਪ ਦੇ ਵਿੱਚ ਉਪਯੋਗ ਕੀਤੇ ਜਾਂਦੇ ਰਹੇ ਹਨ। ਇਸੇ ਤਰ੍ਹਾਂ ਹੀ ਨਿੰਮ ਦੀਆਂ ਨਿਭੋਲੀਆਂ, ਜੋ ਨਿੰਮ ਦਾ ਬੀਜ ਹੁੰਦਾ ਹੈ, ਉਹ ਵੀ ਵੱਖ-ਵੱਖ ਦਵਾਈਆਂ ਦੇ ਰੂਪ ਦੇ ਵਿੱਚ ਉਪਯੋਗ ਕੀਤਾ ਜਾਂਦਾ ਰਿਹਾ ਹੈ। ਇਸੇ ਤਰ੍ਹਾਂ ਜਦੋਂ ਕਿਸੇ ਘਰ ਲੜਕੇ ਦਾ ਜਨਮ ਹੁੰਦਾ ਸੀ, ਤਾਂ ਉਸ ਦੇ ਬਾਹਰ ਅੱਗੇ ਨਿੰਮ ਬੰਨ੍ਹਿਆ ਜਾਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਨਿੰਮ ਦੀ ਵਿਸ਼ੇਸ਼ ਮਹੱਤਤਾ ਹੈ। ਬੇਸ਼ੱਕ ਉਸ ਸਮੇਂ ਇਹ ਲੋਕ ਵਿਸ਼ਵਾਸ ਸੀ ਜਾਂ ਕਿਸੇ ਘਰ ਬੱਚਾ ਜੰਮਣ, ਯਾਨੀ ਕਿ ਲੜਕੇ ਦੇ ਪੈਦਾ ਹੋਣ ਦਾ ਪ੍ਰਤੀਕ ਜੋ ਸੀ, ਪਰੰਤੂ ਇਸ ਦੇ ਪਿੱਛੇ ਵੀ ਇੱਕ ਵਿਗਿਆਨਕ ਕਾਰਨ ਸੀ, ਕਿਉਂਕਿ ਨਿੰਮ ਦਾ ਜੋ ਰੁੱਖ ਹੈ, ਉਸ ਦੇ ਜੋ ਪੱਤੇ ਹਨ, ਉਹ ਵੱਖ-ਵੱਖ ਜੋ ਰੋਗਾਣੂ ਹਨ, ਉਹਨਾਂ ਨੂੰ ਨਾਸ਼ ਕਰਨ ਦਾ ਕੰਮ ਕਰਦਾ ਹੈ। ਇਸ ਕਰਕੇ ਜਦੋਂ ਇਸ ਨੂੰ ਗੇਟ ਜਾਂ ਦਰਵਾਜ਼ੇ ਅੱਗੇ ਬੰਨ੍ਹਿਆ ਜਾਂਦਾ ਸੀ, ਤਾਂ ਜਿਹੜੇ ਇਹ ਇਸ ਦੇ ਹੇਠੋਂ ਦੀ ਲੰਘਦੇ ਸੀ, ਤਾਂ ਉਹਨਾਂ ਦੇ ਰੋਗਾਣੂ ਮੁਕਤ ਹੋਣ ਸੰਬੰਧੀ ਵਿਸ਼ਵਾਸ ਕੀਤਾ ਜਾਂਦਾ ਸੀ। ਪਰੰਤੂ ਇੰਨਾ ਗੁਣਕਾਰੀ ਰੁੱਖ ਖੁਦ ਆਪਣੀ ਹੋਂਦ ਬਚਾਉਣ ਦੀ ਲੜਾਈ, ਜੰਗ ਲੜ ਰਿਹਾ ਹੈ। ਪਿਛਲੇ ਸਿਆਲ ਦੇ ਵਿੱਚ ਜੋ ਪਈ ਅੱਤ ਦੀ ਸਰਦੀ ਜਾਂ ਫਿਰ ਕੁਝ ਹੋਰ ਵਿਗਿਆਨਕ ਕਾਰਨ ਇਸ ਦੇ ਹੋਂਦ ਦੇ ਖਤਰੇ ਦੇ ਵਿੱਚ ਪਾਉਣ ਦੇ ਲਈ ਵਿਸ਼ੇਸ਼ ਰੂਪ ਦੇ ਵਿੱਚ ਜ਼ਿੰਮੇਵਾਰ ਬਣੇ। ਅਜਿਹਾ ਹੋਣ ਕਾਰਨ ਨਿੰਮ ਦੇ ਜ਼ਿਆਦਾਤਰ ਰੁੱਖ ਸੁੱਕ ਗਏ, ਉਹਨਾਂ ਦੇ ਪੱਤੇ ਸੁੱਕ ਗਏ ਅਤੇ ਜਦੋਂ ਬਹਾਰ ਰੁੱਤ ਦੇ ਵਿੱਚ ਨਿੰਮਾਂ ਦੇ ਉੱਪਰ ਫਟਾਰ ਆਉਣੀ ਸੀ ਤਾਂ ਉਸ ਵੇਲੇ ਬੜੀ ਦੇਰੀ ਨਾਲ ਇਹਨਾਂ ਉੱਪਰ ਫਟਾਰ ਆਈ ਅਤੇ ਉਹ ਵੀ ਨਿੰਮ ਦੇ ਕੁਝ ਕੁ ਹਿੱਸਿਆਂ 'ਤੇ। ਕਈ ਨਿੰਮਾਂ ਦੇ ਜੋ ਰੁੱਖ ਸੀ ਉਹ ਪੂਰੀ ਦੀ ਪੂਰੀ ਤਰ੍ਹਾਂ ਹਾਲੇ ਵੀ ਸੁੱਕੇ ਪਏ ਹਨ। ਅਜਿਹਾ ਹੋਣ ਦਾ ਇੱਕ ਨੁਕਸਾਨ ਇਹ ਹੋਇਆ ਕਿ ਰੁੱਖਾਂ ਦੇ ਜੋ ਨਿੰਮ ਦੇ ਰੁੱਖ ਹਨ, ਉਹਨਾਂ ਦਾ ਇੱਕ ਕਾਫੀ ਵੱਡਾ ਹਿੱਸਾ ਹੈ ਜੋ ਉਹ ਕੱਟ ਦਿੱਤਾ ਗਿਆ ਹੈ ਜਾਂ ਫਿਰ ਉਸਦੀ ਜੋ ਵੱਖ-ਵੱਖ ਹਿੱਸੇ ਹਨ ਉਹਨਾਂ ਦੇ ਉੱਪਰ ਕੁਹਾੜੀਆਂ ਚੱਲੀਆਂ ਹਨ। ਅਤੇ ਨਾਲ ਦੀ ਨਾਲ ਨਿੰਮਾਂ ਦੇ ਜੋ ਫਟਾਰ ਵੀ ਆਈ ਹੈ, ਖਾਸ ਕਰਕੇ ਜੋ ਪੁਰਾਣੇ ਨਿੰਮ ਹਨ, ਉਹ ਵੀ ਉਹਨਾਂ ਦੇ ਇੱਕ ਹਿੱਸੇ ਇੱਕ ਸਾਈਡ 'ਤੇ ਆਈ ਹੈ, ਇੱਕ ਪਾਸੇ ਆਈ ਹੈ ਅਤੇ ਜ਼ਿਆਦਾਤਰ ਨਿੰਮ ਦੇ ਹਿੱਸੇ ਹਨ ਜੋ ਉਹ ਹਾਲੇ ਸੁੱਕੇ ਪਏ ਹਨ। ਕੇਵਲ ਨਿੰਮ 'ਤੇ ਇਹੀ ਅਸਰ ਨਹੀਂ ਪਿਆ, ਇਸ ਦਾ ਜੋ ਅਸਰ ਹੈ ਉਹ ਨਿੰਮਾਂ ਦੇ ਬੀਜਾਂ 'ਤੇ ਵੀ ਪਿਆ ਹੈ। ਕਦੇ ਲੋਕ ਗੀਤਾਂ ਦੇ ਵਿੱਚ ਜ਼ਿਕਰ ਮਿਲਦਾ ਸੀ ਕਿ ਵਿਹੜੇ ਛੜਿਆਂ ਦੇ ਨਿੰਮ ਨੂੰ ਪਤਾਸੇ ਲੱਗਦੇ, ਪਰੰਤੂ ਨਿੰਮ ਨੂੰ ਲੱਗਣ ਵਾਲਾ ਫਲ ਜਿਸ ਨੂੰ ਨਮੋਲੀਆਂ ਕਿਹਾ ਜਾਂਦਾ ਸੀ, ਖਾਣ ਦੇ ਪੱਖ ਤੋਂ ਜਦੋਂ ਇਹ ਪੱਕ ਜਾਂਦਾ ਸੀ ਤਾਂ ਸਵਾਦੀ ਹੁੰਦਾ ਸੀ। ਨਾਲ ਦੀ ਨਾਲ ਇਸ ਨੂੰ ਖਾਣ ਸੰਬੰਧੀ ਜੋ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਜੇਕਰ ਇਹ ਖਾ ਲਿਆ ਜਾਵੇ ਤਾਂ ਜੋ ਬੁਖਾਰ ਵਰਗੇ ਰੋਗ ਹਨ ਉਹਨਾਂ ਤੋਂ ਨਿਜਾਤ ਮਿਲਦੀ ਹੈ। ਪਰੰਤੂ ਇਸ ਸਾਲ ਵਾਤਾਵਰਨਕ ਵਿਗਾੜ ਜਾਂ ਜ਼ਿਆਦਾ ਪਈ ਸਰਦੀ ਦੇ ਕਾਰਨ ਇਕੱਲੇ ਨਿੰਮਾਂ ਦੇ ਰੁੱਖਾਂ ਦਾ ਇੱਕ ਵੱਡਾ ਹਿੱਸਾ ਸੁੱਕ ਹੀ ਨਹੀਂ ਗਿਆ ਜਾਂ ਨਿੰਮਾਂ ਦੇ ਜੋ ਵੱਖ-ਵੱਖ ਭਾਗਾਂ ਦੇ ਵਿੱਚੋਂ ਕੁਝ ਭਾਗ ਸੁੱਕੇ ਹੀ ਰਹਿ ਗਏ ਹਨ, ਯਾਨੀ ਉਹਨਾਂ ਉੱਪਰ ਕੋਈ ਫਟਾਰ ਨਹੀਂ ਆਈ। ਉਸ ਦੇ ਨਾਲ ਦੀ ਨਾਲ ਇਸ ਵਾਰ ਨਿੰਮਾਂ ਦੇ ਉੱਪਰ ਜੋ ਬੂਰ ਆ ਕੇ ਉਸ ਤੋਂ ਬਾਅਦ ਨਮੋਲੀਆਂ ਬਣਦੀਆਂ ਸਨ, ਉਹ ਪ੍ਰਕਿਰਿਆ ਵੀ ਨਹੀਂ ਹੋਈ। ਕਿਸੇ ਵੀ ਨਿੰਮ ਦੇ ਉੱਪਰ ਨਮੋਲੀ ਨਹੀਂ ਲੱਗੀ। ਨਮੋਲੀ ਨਾ ਲੱਗਣ ਦੇ ਕਾਰਨ ਜਿੱਥੇ ਬਹੁਤ ਸਾਰੇ ਪੰਛੀ ਇਹਨਾਂ ਨਮੋਲੀਆਂ ਨੂੰ ਜੋ ਖਾਂਦੇ ਸਨ ਅਤੇ ਕੁਝ ਲੋਕ ਵੀ ਨਮੋਲੀਆਂ ਨੂੰ ਖਾਣ ਦਾ ਲੁਤਫ ਲੈਂਦੇ ਸਨ ਜਦੋਂ ਇਹ ਪੱਕ ਜਾਂਦੀਆਂ ਸਨ, ਉਹ ਇਸ ਤੋਂ ਵਾਂਝੇ ਰਹਿ ਗਏ ਹਨ। ਉੱਥੇ ਨਾਲ ਦੀ ਨਾਲ ਜੋ ਇਹ ਨਮੋਲੀਆਂ ਤੋਂ ਨਵੇਂ ਨਿੰਮ ਪੈਦਾ ਹੋਣ ਦੀਆਂ ਸੰਭਾਵਨਾਵਾਂ ਸਨ, ਉਹ ਵੀ ਖਤਮ ਹੋ ਗਈਆਂ ਸਨ। ਇਸ ਵਾਰ ਨਾ ਤਾਂ ਨਮੋਲੀਆਂ ਲੱਗੀਆਂ ਹਨ ਜੋ ਉੱਤਰੀ ਭਾਰਤ ਦੇ ਇੱਕ ਵੱਡੇ ਹਿੱਸੇ ਦੇ ਵਿੱਚ, ਅਤੇ ਨਾ ਹੀ ਇਹਨਾਂ ਨਮੋਲੀਆਂ ਤੋਂ ਜੋ ਗਾਹਾਂ ਨਵੇਂ ਨਿੰਮ ਪੈਦਾ ਹੋਣੇ ਸਨ ਉਹ ਹੋਣਗੇ। ਅਜਿਹਾ ਹੋਣ ਕਾਰਨ ਜੋ ਇਸ ਵਾਰ ਨਿੰਮ ਜੋ ਨਵੇਂ ਹੋਣੇ ਸੀ ਉਹਨਾਂ ਦੀ ਹੋਂਦ ਵੀ ਖਤਰੇ ਦੇ ਵਿੱਚ ਪੈ ਗਈ ਹੈ।
ਨਾਲ ਦੀ ਨਾਲ ਜੋ ਨਿੰਮਾਂ ਦਾ ਇੱਕ ਵੱਡਾ ਹਿੱਸਾ ਹਾਲੇ ਵੀ ਖੜ੍ਹ ਸੁੱਕ ਖੜ੍ਹਾ ਹੈ, ਉਹਨਾਂ ਨੂੰ ਕੱਟਿਆ ਜਾ ਰਿਹਾ ਹੈ ਅਤੇ ਇਸ ਤਰ੍ਹਾਂ ਇਹ ਨਿੰਮ ਜੋ ਸਾਡਾ ਵਿਰਾਸਤੀ ਰੁੱਖ ਸੀ, ਵਿਗਿਆਨਕ ਪੱਖ ਤੋਂ ਬਹੁਤ ਉਪਯੋਗੀ ਰੁੱਖ ਸੀ, ਉਸ ਦੀ ਹੋਂਦ ਖਤਰੇ ਦੇ ਵਿੱਚ ਹੈ। ਜੇਕਰ ਅਗਲੇ ਸਾਲ ਸਰਦੀ ਦੇ ਵਿੱਚ ਫਿਰ ਇਸ ਤਰ੍ਹਾਂ ਦਾ ਮੌਸਮ ਆਉਂਦਾ ਹੈ, ਇਸ ਤਰ੍ਹਾਂ ਦੇ ਹਾਲਾਤ ਬਣਦੇ ਹਨ, ਤਾਂ ਜੋ ਹੁਣ ਬੜੀ ਦੇਰੀ ਨਾਲ ਫੁੱਟੇ ਨਿੰਮ ਹਨ, ਉਹ ਫਿਰ ਕਿਤੇ ਇਸ ਦੇ ਬੁਰੇ ਪ੍ਰਭਾਵਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਨਾ ਸੁੱਕ ਜਾਣ ਅਤੇ ਨਿੰਮ ਦੀ ਜੋ ਹੋਂਦ ਹੈ ਉਹ ਖਤਰੇ ਦੇ ਵਿੱਚ ਨਾ ਪੈ ਜਾਵੇ। ਬਹੁਤ ਬਹੁਤ ਧੰਨਵਾਦ ਜੀ।